ਪਠਾਨਕੋਟ ਵਿਖੇ ਪਠਾਨਕੋਟ ਤੋਂ ਹਿਮਾਚਲ ਦੇ ਜੋਗਿੰਦਰ ਨਗਰ ਤੱਕ ਜਾਣ ਵਾਲੀ ਛੋਟੀ ਟ੍ਰੇਨ ਦੇ ਟ੍ਰਾਇਲ ਸ਼ੁਰੂ ਹੋ ਚੁੱਕੇ ਹਨ। ਅਜਿਹੇ 'ਚ ਜ਼ਿਲ੍ਹੇ 'ਚ ਟ੍ਰੈਫਿਕ ਸਮੱਸਿਆ ਨੂੰ ਵੱਧਦਾ ਹੋਇਆ ਵੇਖ ਟ੍ਰੈਫਿਕ ਪੁਲਿਸ ਵੀ ਭੱਬਾ ਭਾਰ ਹੋਈ ਦਿਸ ਰਹੀ ਹੈ, ਜਿਸ ਦੇ ਚਲਦੇ ਅੱਜ ਪੁਲਿਸ ਵੱਲੋਂ ਸੜਕਾਂ ਤੇ ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ੇ ਅਤੇ ਸੜਕਾਂ ਤੇ ਬੇਤਰਤੀਬ ਖੜ੍ਹੇ ਵਾਹਨਾਂ ਨੂੰ ਲੈ ਕੇ ਮੁਹਿੰਮ ਚਲਾਈ ਗਈ, ਜਿਸ ਦੇ ਚਲਦੇ ਪਹਿਲਾਂ ਤਾਂ ਟ੍ਰੈਫਿਕ ਇੰਚਾਰਜ ਵੱਲੋਂ ਬਾਜ਼ਾਰਾਂ 'ਚ ਅਨਾਉਂਸਮੈਂਟ ਕਰ ਦੁਕਾਨਦਾਰਾਂ ਅਤੇ ਸੜਕ ਤੇ ਖੜ੍ਹੇ ਬੇਤਰਤੀਬ ਵਾਹਨ ਅਤੇ ਬੇਤਰਤੀਬ ਲੱਗੀਆਂ ਰੇਹੜੀਆਂ ਨੂੰ ਸਹੀ ਤਰੀਕੇ ਨਾਲ ਪਾਰਕਿੰਗ 'ਚ ਵਾਹਨ ਲਗਾਉਣ ਦੀ ਅਪੀਲ ਕੀਤੀ ਅਤੇ ਇਸ ਦੇ ਬਾਵਜੂਦ ਜੇਕਰ ਕਿਸੇ ਨੇ ਅਪੀਲ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਦੇ ਚਲਾਨ ਕੱਟੇ ਗਏ।
ਅਸੀਂ ਮਾਣਯੋਗ ਡੀਸੀ ਸਾਹਿਬ ਤੇ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਠਾਨਕੋਟ ਦੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਅਸੀਂ ਕੱਲ੍ਹ ਤੇ ਪਰਸੋਂ ਦੋ ਦਿਨ ਬੇਨਤੀਆਂ ਕੀਤੀਆਂ ਸੀ ਕਿ ਆਪਣਾ ਜਿੰਨਾ ਵੀ ਸਮਾਨ ਐਨਕਰੋਚਮੈਂਟ ਹੈ, ਜਿੰਨਾ ਰੋਡ ਹਾਈਵੇ ਤੇ ਆ ਰਿਹਾ, ਉਹਨੂੰ ਸਾਈਡ ਤੇ ਕਰ ਲਓ ਤਾਂ ਕਿ ਆਮ ਪਬਲਿਕ ਨੂੰ ਦਿੱਕਤ ਨਾ ਆਵੇ। ਅਸੀਂ ਅੱਜ ਵੀ ਬੇਨਤੀ ਕਰਨੀ ਆਏ ਹਾਂ ਨਿਮਰਤਾ ਸਹਿਤ, ਪਰ ਜਿਹੜੇ ਕੋਈ ਜਿਨ੍ਹਾਂ ਨੇ ਕੱਲ੍ਹ ਬੇਨਤੀ ਨਹੀਂ ਮੰਨੀ, ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਜਾ ਰਿਹਾ ਕਾਰਪੋਰੇਸ਼ਨ ਵੱਲੋਂ ਔਰ ਮੇਰੇ ਸਟਾਫ ਵੱਲੋਂ, ਟ੍ਰੈਫਿਕ ਸਟਾਫ ਵੱਲੋਂ ਚਲਾਨ ਵੀ ਕੀਤੇ ਜਾ ਰਹੇ। ਅਸੀਂ ਰੋਜ਼ ਬੇਨਤੀ ਵੀ ਕਰਦੇ ਰਹਾਂਗੇ ਔਰ ਜਿਹੜਾ ਟ੍ਰੈਫਿਕ ਨੂੰ ਕੁਝ ਵਿਘਨ ਪਾਇਆ ਜਾ ਰਿਹਾ ਹੈ, ਉਹਨੂੰ ਵੀ ਦਰੁਸਤ ਕਰਾਂਗੇ ਜੀ।
ਜੇ ਦੁਬਾਰਾ ਲੋਕੀ ਇੱਦਾਂ ਕਰਦੇ ਆ, ਫਿਰ ਉਸ ਤੋਂ ਬਾਅਦ ਕੀ ਹੱਲ?
ਜੇ ਉਹ ਦੁਬਾਰਾ ਕਰਨਗੇ, ਅਸੀਂ ਦੁਬਾਰਾ ਕਾਰਵਾਈ ਕਰਾਂਗੇ। ਅਸੀਂ ਜਦੋਂ ਤੱਕ ਕੋਈ ਸੁਚਾਰੂ ਢੰਗ ਨਹੀਂ ਚੱਲਦਾ, ਅਸੀਂ ਕਾਰਵਾਈ ਕਰਦੇ ਰਹਾਂਗੇ। ਡੇਲੀ ਦੇ ਬੇਸ ਤੇ ਕੰਮ ਚੱਲੇਗਾ ਜੀ।
ਸਰ, ਕਿਆ ਏਪੀਕੇ ਰੋਡ ਤੇ ਚੱਲੇਗਾ ਜਾਂ ਸ਼ਹਿਰ ਦੇ ਹੋਰ ਵੱਖ?
ਸ਼ਹਿਰ ਦੇ ਜਿੰਨੇ ਵੀ ਰੋਡਸ ਨੇ ਮੇਰੇ ਮੇਰੇ ਸਾਰੇ ਰੋਡਸ ਤੇ, ਪਰ ਸਾਡੀ ਪਹਿਲ ਇਸ ਵੇਲੇ ਜਿਹੜਾ ਮੇਨ ਇਫੈਕਟ ਕਰਦਾ ਹੈ, ਮਲਕਪੁਰ ਤੋਂ ਡਲਹੌਜ਼ੀ ਰੋਡ ਜਿਹੜਾ ਸਾਰਿਆ ਸਾਰਾ ਇਹ, ਨੰਬਰ ਦੋ ਤੇ ਢਾਂਗੂ ਰੋਡ ਸਾਰਿਆ ਸਾਰਾ, ਫਿਰ ਨਾਲੋਂ ਨਾਲ ਸਮੇਂ-ਸਮੇਂ ਤੇ ਜਿੱਦਾਂ ਸਮਾਂ ਮਿਲੇਗਾ ਉਸ ਤਰ੍ਹਾਂ ਕਾਰਵਾਈ ਕਰਦੇ ਰਹਾਂਗੇ।
ਇਹ ਸਾਂਝਾ ਆਪਰੇਸ਼ਨ ਚੱਲੇਗਾ ਨਗਰ ਨਿਗਮ ਅਹ,
ਮੈਂ ਕਿਹਾ ਜੀ, ਮੇਰੇ ਕੋਲ ਡੀਐਸਪੀ ਟ੍ਰੈਫਿਕ ਦਾ ਚਾਰਜ ਹੈ, ਮੇਰੇ ਕੋਲ ਹੋਰ ਵੀ ਹੈਗੇ ਨੇ। ਮੈਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਡੇਲੀ ਬੇਸ ਤੇ ਦੋ ਤੋਂ ਤਿੰਨ ਘੰਟੇ ਡੇਲੀ ਕਾਰਵਾਈ ਕਰਾਂਗੇ।
ਇਹ ਸਾਂਝਾ ਆਪਰੇਸ਼ਨ ਰਹੇਗਾ ਕਾਰਪੋਰੇਸ਼ਨ ਦਾ?
ਹਾਂਜੀ।
ਸਾਂਝਾ ਆਪਰੇਸ਼ਨ?
ਬਿਲਕੁਲ ਸਾਂਝਾ ਆਪਰੇਸ਼ਨ ਰਹੇਗਾ, ਕਿਉਂਕਿ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਹੀ ਚਲਾਇਆ ਜਾ ਸਕਦਾ ਜੀ।
ਸਰ, ਜਿਸ ਤਰ੍ਹਾਂ ਕਿ ਦੇਖਣ ਨੂੰ ਮਿਲਦਾ, ਸਿਵਲ ਹਸਪਤਾਲ ਦੇ ਬਾਹਰ ਨਿਕਲਣਾ ਹੋਵੇ ਤਾਂ ਉੱਥੋਂ ਨਿਕਲਿਆ ਨਹੀਂ ਜਾਂਦਾ।
ਨਹੀਂ ਨਹੀਂ, ਅਸੀਂ ਅਸੀਂ ਅਗਲੀ ਸਾਡੀ ਪਹਿਲ ਉੱਧਰ ਰਹੇਗੀ ਜੀ, ਜਿਹੜਾ ਜਿਹੜਾ
ਜਗ੍ਹਾ ਤੇ ਇੰਕਰੋਚਮੈਂਟ ਵੀ ਬੜੀ ਹੈ ਤੇ ਲੋਕਾਂ ਵੱਲੋਂ ਜਿਹੜਾ ਕਿ ਉੱਥੇ ਜਾਮ ਵੀ ਬੜਾ।
ਮੈਂ ਮੈਂ ਕਿਹਾ ਜੀ, ਮਾਣਯੋਗ ਡੀਸੀ ਸਾਹਿਬ ਤੇ ਇਸ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਉਹ ਜਿਹੜਾ ਰੋਡ ਹੈ ਨਾ ਜਿਹੜਾ, ਉਸ ਰੋਡ ਨੂੰ ਕਵਰ ਕਰਾਂਗੇ ਬਾਅਦ ਚ। ਪਹਿਲੇ ਮੇਨ ਰੋਡ ਹੈ ਕਿ ਮੇਨ ਟ੍ਰੈਫਿਕ ਇਸ ਰੋਡ ਚੱਲਦੀ ਹੈ, ਇਹਨੂੰ ਕਰਕੇ ਉੱਧਰ ਜਾਵਾਂਗੇ।
Star News Punjabi TV ਲਈ ਪਠਾਨਕੋਟ ਤੋਂ ਕੰਵਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.